ਕੈਨੇਡਾ 'ਚ lawrence gang ਵੱਲੋਂ ਫਿਰ ਤੋਂ ਫਾਇਰਿੰਗ, ਲੁਧਿਆਣਾ ਦੇ ਵੱਡੇ ਕਾਰੋਬਾਰੀ ਦਾ ਗੋਲੀਆਂ ਮਾਰ ਕਤਲ, ਫਿਰੌਤੀ ਨਾ ਦੇਣ ਤੇ ਲੈ ਲਈ ਜਾਨ, ਫਿਰ ਪੋਸਟ ਪਾ ਲਈ ਜ਼ਿੰਮੇਵਾਰੀ। ਕੈਨੇਡਾ 'ਚ ਇੱਕ ਵਾਰ ਫੇਰ ਤੋਂ lawrence gang ਵੱਲੋਂ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਕੈਨੇਡਾ 'ਚ ਲਗਾਤਾਰ lawrence gang ਦਾ ਜਿਹੜਾ ਖੌਫ ਹੈ ਉਹ ਵੱਧਦਾ ਹੀ ਜਾ ਰਿਹਾ। lawrence gang ਵੱਲੋਂ ਲਗਾਤਾਰ ਕਿਤੇ ਨਾ ਕਿਤੇ ਫੇਰ ਤੋਂ ਜਿਹੜੀ ਹੈ ਫਾਇਰਿੰਗ ਜੋ ਹੈ ਵੱਡੀ ਕਾਰ ਕੀਤੀ ਗਈ ਹੈ ਤੇ ਵੱਡੇ ਕਾਰੋਬਾਰੀ ਦਾ ਕਤਲ ਕੀਤਾ ਗਿਆ। ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਦੋਰਾਹਾ ਪਿੰਡ ਦੇ ਅਠਾਹਠ ਸਾਲਾਂ ਦੇ darshan singh sahasi ਦਾ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ 'ਚ ਗੋਲੀਆਂ ਮਾਰ ਕੇ ਬੀਤੇ ਸੋਮਵਾਰ ਨੂੰ ਕਤਲ ਕਰ ਦਿੱਤਾ ਗਿਆ। ਬੀਤੇ ਸੋਮਵਾਰ ਨੂੰ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਹੀ ਜਿਹੜੀ ਹੈਗੀ ਚਰਚਾ ਦਾ ਵਿਸ਼ਾ ਬਣ ਗਿਆ ਤੇ ਉਸ ਤੋਂ ਬਾਅਦ lawrence gang ਦੇ ਜਿਹੜੇ ਵੱਡਾ ਗੈਂਗਸਟਰ ਹੈਗਾ ਵਾ goldy dhiloon, ਉਸਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲਿੱਤੀ ਹੈ। goldy dhiloon ਨੇ ਸਾਫ਼ ਤੌਰ ਤੇ ਜਿਹੜੀ ਪੋਸਟ ਸੀਗੀ ਉਹ 'ਚ ਜਾਣਕਾਰੀ ਮੁਤਾਬਕ ਇਹ ਲਿਖਿਆ ਸੀਗਾ ਕਿ ਫਿਰੌਤੀ ਜਿਹੜੇ ਸੀਗੇ ਕਿਤੇ ਨਾ ਕਿਤੇ lawrence gang ਵੱਲੋਂ ਜਿਹੜੇ ਕਾਰੋਬਾਰੀ darshan singh sahasi ਹੈਗੇ ਉਸ ਤੋਂ ਉਹਨਾਂ ਤੋਂ ਮੰਗੀ ਗਈ ਸੀ, ਲੇਕਿਨ ਉਹਨਾਂ ਨੇ ਜਦੋਂ ਪੈਸੇ ਨਹੀਂ ਦਿੱਤੇ ਜਾਂ ਮਨਾ ਕਰ ਦਿੱਤਾ ਤਾਂ ਉਸ ਤੋਂ ਬਾਅਦ ਇਹ ਵੱਡਾ ਕਦਮ ਜਿਹੜਾ ਹੈਗਾ lawrence gang ਵੱਲੋਂ ਜਿਹੜਾ ਹੈਗਾ ਚੁੱਕਿਆ ਗਿਆ। ਤੇ ਸਾਫ਼ ਤੌਰ ਤੇ ਸੀਸੀਟੀਵੀ ਜਿਹੜੀ ਹੈਗੀ ਸਾਹਮਣੇ ਆਈ। ਸੀਸੀਟੀਵੀ 'ਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ darshan singh sahasi ਨੇ ਉਹ ਆਪਣੇ ਘਰ ਤੇ ਹੁੰਦੇ ਨੇ ਤੇ ਘਰੋਂ ਬਾਹਰ ਆਉਂਦੇ ਨੇ। ਉਸ ਤੋਂ ਪਹਿਲਾਂ ਹੀ ਉਹਨਾਂ ਦੀ ਗੱਡੀ ਜਿਹੜੀ ਜਿੱਥੇ ਖੜ੍ਹੀ ਹੁੰਦੀ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਗੱਡੀ ਹੁੰਦੀ ਹੈ ਜਿਸ 'ਚ ਦੋ ਵਿਅਕਤੀ ਜਾਣਕਾਰੀ ਮੁਤਾਬਕ ਸ਼ਾਮਲ ਹੁੰਦੇ ਨੇ। ਤੇ darshan singh sahasi ਕਿਤੇ ਜਾਣ ਵਾਸਤੇ ਆਪਣੇ ਘਰ ਤੋਂ ਬਾਹਰ ਆਉਂਦੇ ਨੇ ਤੇ ਸੀਸੀਟੀਵੀ 'ਚ ਤੁਸੀਂ ਵੇਖ ਸਕਦੇ ਹੋ ਜਿਵੇਂ ਹੀ ਬਾਹਰ ਆਉਂਦੇ ਨੇ ਆਪਣੀ ਗੱਡੀ 'ਚ ਬਹਿੰਦੇ ਨੇ ਤੇ ਸਾਹਮਣੇ ਜਿਹੜੀ ਇੱਕ ਗੱਡੀ ਖੜ੍ਹੀ ਹੁੰਦੀ ਹੈ ਉਸ ਦੇ ਵਿੱਚੋਂ ਇੱਕ ਵਿਅਕਤੀ ਨਿਕਲਦਾ ਤੇ ਉਹ ਸਿੱਧਾ ਉਹਨਾਂ ਦੀ ਗੱਡੀ ਦੇ ਕੋਲ ਜਾਂਦਾ ਹੈ ਤੇ ਤਾਬੜਤੋੜ ਫਾਇਰਿੰਗ ਜੋ ਹੈਗੀ ਆ darshan singh sahasi ਤੇ ਕਰ ਦਿੰਦਾ, ਜਿਸ ਤੋਂ ਬਾਅਦ ਫਾਇਰਿੰਗ ਕਰਨ ਤੋਂ ਬਾਅਦ ਉਹ ਮੌਕੇ ਤੇ ਫਰਾਰ ਹੁੰਦਾ ਤੇ ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਉਹ ਪਹਿਲੇ ਹੀ ਕਤਲ ਕਰਨ ਦੇ ਮਨਸ਼ਾ 'ਚ ਆਏ ਸੀ, ਪਹਿਲੇ ਪੂਰੀ ਤਿਆਰੀ ਕਰਕੇ ਬੈਠੇ ਸੀਗੇ। ਘਰ ਦੇ ਬਾਹਰ darshan singh sahasi ਤੇ ਉਹ ਗੱਡੀ ਲਗਾ ਕੇ ਜਿਹੜੇ ਦੋ ਨੌਜਵਾਨ ਸੀਗੇ ਜਾਂ ਜੋ ਵੀ ਲੋਕ ਸੀ ਉਹ ਪਹਿਲੇ ਹੀ ਬੈਠੇ ਹੋਏ ਸੀ ਤੇ ਉਸ ਤੋਂ ਬਾਅਦ ਜਿਵੇਂ ਹੀ darshan sahasi ਆਪਣੇ ਘਰ ਤੋਂ ਬਾਹਰ ਆਉਂਦੇ ਨੇ ਉਹ ਗੱਡੀ 'ਚ ਕਿਤੇ ਜਾਣ ਲੱਗਦੇ ਨੇ, ਗੱਡੀ 'ਚ ਆ ਕੇ ਬੈਠ ਵੀ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਬੈਠ ਜਾਂਦੇ ਨੇ ਉਸ ਤੋਂ ਬਾਅਦ ਗੱਡੀ 'ਚ ਜਿਹੜੇ ਸ਼ੂਟਰ ਹੈਗੇ ਉਹ ਨਿਕਲਦੇ ਨੇ ਤੇ ਉਸ ਤੋਂ ਬਾਅਦ ਇੱਕ ਸ਼ੂਟਰ ਜਾਂਦਾ ਤੇ ਇੱਕ ਗੱਡੀ 'ਚ ਬੈਠਾ ਰਹਿੰਦਾ ਤੇ ਉਸ ਤੋਂ ਬਾਅਦ ਉਹ ਤਾਬੜਤੋੜ ਫਾਇਰਿੰਗ ਕਰਦਾ, ਸ਼ੀਸ਼ਾ ਪੂਰੀ ਤਰ੍ਹਾਂ ਚੂਰ-ਚੂਰ ਹੋ ਜਾਂਦਾ ਤੇ darshan singh sahasi ਦੇ ਗੋਲੀਆਂ ਲੱਗ ਜਾਂਦੀਆਂ ਨੇ, ਜਿੱਥੇ ਉਹਨਾਂ ਦੇ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਗੋਲੀਆਂ ਮਾਰ ਕੇ darshan singh sahasi ਨੂੰ ਸ਼ੂਟਰ ਉੱਥੋਂ ਫਰਾਰ ਹੋ ਜਾਂਦੇ ਨੇ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਤੇ ਇਸ ਤੋਂ ਬਾਅਦ ਹੀ ਜਿਹੜੀ ਹੈਗੀ ਹੈ ਵੱਡੀ ਜ਼ਿੰਮੇਵਾਰੀ ਜਿਹੜੀ ਹੈ lawrence gang ਵੱਲੋਂ ਕਿਤੇ ਨਾ ਕਿਤੇ ਲਿੱਤੀ ਗਈ ਹੈ। ਆਪਣੇ ਸੋਸ਼ਲ ਮੀਡੀਆ ਤੇ ਜਿਹੜਾ ਕੈਨੇਡਾ ਬੇਸਡ ਜਿਹੜਾ lawrence gang ਦਾ ਇੱਕ ਗੈਂਗਸਟਰ ਹੈਗਾ ਵਾ, ਜਿਹੜਾ ਕੈਨੇਡਾ ਦੇ ਬੇਸ 'ਤੇ, ਯਾਨੀ ਕਿ ਕੈਨੇਡਾ 'ਚ ਰਹਿ ਕੇ ਹੀ lawrence gang ਲਈ goldy dhiloon ਜਿਹੜਾ ਹੈਗਾ ਕੰਮ ਕਰਦਾ ਤੇ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ darshan singh sahasi ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਦੱਸ ਦਈਏ ਕਿ darshan singh sahasi ਜਿਹੜੇ ਪੰਜਾਬ ਲੁਧਿਆਣਾ ਦੇ ਜ਼ਿਲ੍ਹੇ ਦੇ ਵੱਡੇ ਕਾਰੋਬਾਰੀ ਨੇ ਤੇ ਉਹ ਉੱਨੀ ਸੌ ਨੜਿਨਵੇਂ 'ਚ ਕੈਨੇਡਾ ਕੈਨੇਡਾ 'ਚ ਜਾ ਕੇ ਜਿਹੜੇ ਸੀਗੇ ਬਸ ਗਏ ਸੀ ਤੇ ਉਹ ਜਾਣਕਾਰੀ ਮੁਤਾਬਕ ਅਰਬਪਤੀ ਨੇ ਤੇ ਉਹਨਾਂ ਦਾ ਆਪਣਾ ਇੱਕ ਵੱਡਾ ਕਾਰੋਬਾਰ ਸੀਗਾ ਤੇ ਜਾਣਕਾਰੀ ਮੁਤਾਬਕ ਉਹ ਕੈਨਮ ਇੰਟਰਨੈਸ਼ਨਲ ਕੰਪਨੀ ਦੇ ਮਾਲਕ ਸੀ, ਜੋ ਦੁਨੀਆ ਦੀ ਸਭ ਤੋਂ ਵੱਡੀ ਰੀਸਾਈਕਲਿੰਗ ਕੰਪਨੀਆਂ 'ਚੋਂ ਇੱਕ ਹੈ। ਤੇ ਉਹ ਇੰਨੇ ਵੱਡੇ ਕਾਰੋਬਾਰੀ ਸੀ, ਅਰਬਪਤੀ ਸੀ, ਬਿਜ਼ਨਸਮੈਨ ਸੀਗੇ ਤੇ ਉਹਨਾਂ ਦਾ ਜਿਹੜਾ ਕਤਲ ਹੈ ਹੁਣ ਗੋਲੀਆਂ ਮਾਰ ਕੇ ਸਾਫ਼ ਤੌਰ ਤੇ ਸ਼ਰੇਆਮ ਜੋ ਹੈਗਾ ਕਰ ਦਿੱਤਾ ਹੈ। ਪਹਿਲੀ ਵਾਰਦਾਤ ਨਹੀਂ ਹੈ ਜੋ ਕੈਨੇਡਾ 'ਚ ਵਾਪਰੀ ਹੈ ਤੇ lawrence gang ਨੇ ਗੋਲੀਆਂ ਚਲਾਈਆਂ। ਇਸ ਦੇ ਨਾਲ ਹੀ ਪੰਜਾਬੀ ਸਿੰਗਰ ਚੰਨੀ ਨਟਨ ਦੇ ਘਰ ਵੀ ਜਿਹੜੀ ਹੈਗੀ ਫਾਇਰਿੰਗ ਕਰਵਾਈ ਗਈ ਤੇ ਇਸ ਦੀ ਜ਼ਿੰਮੇਵਾਰੀ ਵੀ lawrence gang ਵੱਲੋਂ ਲਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੀ ਤਾਂ ਜਾਨ ਕਿਤੇ ਨਾ ਕਿਤੇ ਬਚ ਗਈ, ਲੇਕਿਨ ਜਿਹੜੇ ਇਹ ਵੱਡੇ ਕਾਰੋਬਾਰੀ darshan singh sahasi ਨੇ ਉਹਨਾਂ ਦੀ ਮੌਤ ਹੋ ਗਈ ਹੈ। ਵੱਡੀ ਜ਼ਿੰਮੇਵਾਰੀ ਜਿਹੜੀ ਹੈ ਕਿ lawrence gang ਵੱਲੋਂ ਲਈ ਗਈ ਹੈ। ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਜੇ ਦੇਖੀ ਗੱਲ ਕਰੀਏ ਤਾਂ ਕਪਿਲ ਸ਼ਰਮਾ ਦੇ ਕੈਫੇ ਤੇ ਵੀ lawrence gang ਵੱਲੋਂ ਫਾਇਰਿੰਗ ਕਰਵਾਈ ਗਈ ਸੀ ਤੇ ਇਸ ਤੋਂ ਪਹਿਲਾਂ ਵੀ ਕਈ ਵਾਰੀ ਹੋਰ ਵੱਡੇ ਸਿੰਗਰ ਤੇ ਜੋ ਉਹਨਾਂ ਤੇ ਫਾਇਰਿੰਗ lawrence gang ਵੱਲੋਂ ਕਰਵਾਈ ਗਈ ਹੈ ਤੇ ਲਗਾਤਾਰ ਹੁਣ ਫੇਰ ਤੋਂ ਜਿਹੜੀ ਹੈਗੀ ਆ lawrence gang ਦਾ ਆਤੰਕ ਜਿਹੜਾ ਹੈਗਾ ਉਹ ਉਹਨਾਂ ਦਾ ਖੌਫ ਜਿਹੜਾ ਹੈਗਾ ਉਹ ਵੱਧਦਾ ਹੀ ਜਾ ਰਿਹਾ। ਉਹ ਕਿਤੇ ਨਾ ਕਿਤੇ ਉਹਨਾਂ ਦਾ ਆਏ ਦਿਨ ਜਿਹੜਾ ਹੈਗਾ ਇੱਦਾਂ ਤਰ੍ਹਾਂ ਦੀਆਂ ਘਟਨਾ ਨੂੰ ਫਿਰ ਤੋਂ ਵੱਡੇ ਅੰਜਾਮ ਜਿਹੜੇ ਦੇ ਰਹੇ ਨੇ। ਫਾਇਰਿੰਗ ਦੀ ਘਟਨਾ ਸਾਫ਼ ਤੌਰ ਤੇ ਜਿਹੜੀ ਹੈਗੀ ਕੈਨੇਡਾ 'ਚ ਵੇਖਣ ਨੂੰ ਮਿਲ ਰਹੀ ਹੈ ਤੇ ਤੇ ਹੁਣ ਫੇਰ ਪੰਜਾਬ ਦੇ ਇੱਕ ਵੱਡੇ ਕਾਰੋਬਾਰੀ darshan singh sahasi, ਜਿਨ੍ਹਾਂ ਦਾ ਸਾਫ਼ ਤੌਰ ਤੇ ਸ਼ਰੇਆਮ lawrence gang ਵੱਲੋਂ ਜੋ ਹੈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਉਹਨਾਂ ਦੇ ਪਰਿਵਾਰ ਵਾਲੇ ਹੁਣ ਸਦਮੇ 'ਚ ਨੇ ਤੇ ਇਸ ਤੇ ਹੀ ਸੁਣਿਓ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਕੀ ਕੁਝ ਕਹਿਣਾ ਹੈ।
ਇਹ ਕੀ ਲੱਗਦੇ ਸੀ darshan singh ਤੁਹਾਡੇ?
ਸਾਡੇ ਰਿਸ਼ਤੇਦਾਰ ਸੀ ਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਘਟਨਾ ਬਾਰੇ?
ਸਾਨੂੰ ਰਾਤ ਆ- ਸਾਢੇ ਕੁ ਨੌ ਵਜੇ ਫੋਨ ਆਇਆ ਰਾਤ, ਤੇ ਘਰਦਿਆਂ ਨੇ ਦੱਸਿਆ ਵੀ ਟੈਨਸ਼ਨ 'ਚ ਹੋ ਜਾਣਗੇ, ਸਵੇਰੇ ਦੱਸਿਆ ਫਿਰ।
ਤੇ ਬਾਪੂ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਜਿੱਦਾਂ ਆਪ ਉਹ ਗਏ ਨੇ ਕੈਨੇਡਾ ਤੇ ਬਾਅਦ 'ਚ ਜਾ ਕੇ ਸਾਰੇ ਲੋਕਾਂ ਦੀ ਮਦਦ ਕੀਤੀ, ਰਿਸ਼ਤੇਦਾਰਾਂ ਦੀ ਮਦਦ ਕੀਤੀ, ਕਿਵੇਂ ਦਾ ਰਿਹਾ ਜੀਵਨ ਉਹਨਾਂ ਦਾ?
ਜੀਵਨ ਉਹਦਾ ਬਹੁਤ ਵਧੀਆ ਸੀ।
ਕਿਵੇਂ ਤੁਹਾਡੀ ਸਾਰਿਆਂ ਦੀ ਮਦਦ ਕਿਵੇਂ ਕ- ਕਰਦੇ ਸੀਗੇ ਜੀ ਉਹ?
ਜਿੰਨੀ ਕਹਿ ਦੀ ਉਨੀ ਉਹ ਕਰਦਾ ਸੀ, ਚਾਹੇ ਤੀਆ ਬੰਦਾ, ਚਾਹੇ ਘਰ ਦਾ, ਚਾਹੇ ਬਾਹਰ ਦਾ, ਸਭ ਦੀ ਹੈਲਪ ਕਰਦਾ ਸੀ। ਹਰੇਕ ਰਿਸ਼ਤੇਦਾਰ ਦੀ, ਹਰੇਕ ਪਿੰਡ ਦੇ ਦੀ, ਹਰੇਕ ਨੇ ਜਿਹਨੇ ਬਾਂਹ ਫੜ ਲਈ, ਜਿਹੜਾ ਇਹਦੇ ਕੰਮ ਕਰਦਾ ਸੀ ਉਹਦੀ ਬਹੁਤ ਹੈਲਪ ਕਰੀ ਹੈ। ਗੁਜਰਾਤ 'ਚ ਉਹਨਾਂ ਨੇ ਪਲਾਟ ਲੈ ਕੇ ਮਕਾਨ ਵੀ ਬਣਾ ਕੇ ਦਿੱਤੇ ਨੇ। ਜਿੰਨੀ ਲੇਬਰ ਹੈ ਉਹਨਾਂ ਨੂੰ ਪਲਾਟ ਕਲੋਨੀ ਬਣਾ ਕੇ ਮਕਾਨ ਦੇ ਕਿਸ਼ਤਾਂ 'ਚ ਪੈਸੇ ਆਪਦੀ ਉਹਦੀ ਤਨਖਾਹ 'ਚੋਂ ਦਿੰਦਾ ਰਿਹਾ।
ਬਾਪੂ ਜੀ, ਤੁਸੀਂ ਵੀ ਕੈਨੇਡਾ ਇੱਥੇ ਰਹਿੰਦੇ ਹੋ ਜੀ?
ਹਾਂ ਜੀ, ਮੈਂ ਵੀ, ਮੈਂ ਸਾਡਾ ਅਸੀਂ ਤਾਂ ਇੱਕੋ ਹੀ ਹਾਂ। ਇਹ ਤਾਂ ਛੋਟਾ ਜਿਹਾ ਸੀ ਜਦ ਅਸੀਂ ਇਕੱਠੇ ਹਾਂ।
ਤੇ ਫਿਰ ਹੁਣ ਕਦੋਂ ਆਏ ਸੀ ਉੱਥੋਂ ਜੀ ਤੁਸੀਂ? ਇਹਨਾਂ ਨੂੰ ਕਦੋਂ ਮਿਲੇ ਸੀ ਉੱਥੇ?
ਮੈਂ ਥੋੜ੍ਹਾ ਚਿਰ ਹੋਇਆ, ਮੈਂ ਪਰਸੋਂ ਦਾ ਗੱਲ ਕਰੀ ਇਹਦੇ ਨਾਲ। ਸਾਡੀ ਰੋਜ਼ ਗੱਲਬਾਤ ਹੁੰਦੀ ਵੀ ਆਹ ਕੰਮ ਹੋ ਗਿਆ, ਇਹਦਾ ਸੋਲਵ ਕਰਨਾ, ਮੈਂ ਕਰਦਾ, ਮੈਂ ਆਹ ਗੱਲ ਕਰਦਾ ਰੋਜ਼ਾਨਾ ਹੀ। ਹਾਂ
ਤੇ ਪਿੰਡ ਨਾਲ ਕਿੰਨੇ ਕੁ ਜੁੜੇ ਹੋਏ ਸੀਗੇ?
ਹੈਂ ਜੀ,
ਪਿੰਡ ਨਾਲ ਕਿੰਨੇ ਕੁ?
ਪਿੰਡ ਲੈਵਲ ਤੇ ਕਿੰਨੇ ਕੁ ਜੁੜੇ ਹੋਏ ਸੀ? ਪਿੰਡ ਲੈਵਲ ਤੇ ਜਦੋਂ ਆਉਂਦੇ ਸੀ ਤਾਂ ਫਿਰ ਕਿਸ ਤਰ੍ਹਾਂ ਦਾ ਹੁੰਦਾ?
ਪਿੰਡ ਪਿੰਡ ਤਕਰੀਬਨ ਇਹਦੇ ਕੋਲ ਦਸ ਆ ਗਏ, ਦਸ ਚਲੇ ਗਏ, ਦਸ ਆ ਗਏ, ਦਸ ਚਲੇ ਗਏ। ਬਾਹਰਲੇ ਦੋਰਾਹਾ ਸਾਰਾ
ਕਿੰਨੀ ਦੇਰ ਬਾਅਦ ਚੱਕਰ ਮਾਰਦੇ ਸੀ?
ਚੱਕਰ 'ਚ ਕੰਮ ਪੈਂਦਾ ਜਦੇ ਆ ਜਾਂਦਾ ਸੀ। ਸਾਡੇ ਮੌਤ ਹੋਈ, ਦੂਏ ਦਿਨ ਆ ਗਿਆ ਸੀ, ਮੇਰੇ ਲੜਕੇ ਦੀ ਹੋ ਗਈ ਸੀ।
ਦੋ ਦਿਨ ਆ ਗਿਆ ਸੀ।
ਤੇ ਹੁਣ
ਬਜ਼ੁਰਗੋ, ਤੇ ਕੀ ਕਹੋਗੇ, ਜਿਵੇਂ ਹੁਣ ਵਿਦੇਸ਼ੀ ਧਰਤੀ ਤੇ ਵੀ ਸੁਰੱਖਿਆ ਨਹੀਂ ਹੈਗੀ, ਇੱਕ ਸ਼ਰੇਆਮ ਆ ਕੇ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ, ਕੀ ਕਹੋਗੇ ਇਹ ਘਟਨਾ ਤੇ?
ਇਹ ਤਾਂ ਬਹੁਤ ਮਾੜੀ ਗੱਲ ਹੈ। ਵੈਸੇ ਅਸੀਂ ਵੀ ਚਾਹੁੰਦੇ ਸੀ ਵੀ ਸਭ ਕੁਝ ਵੇਚ ਕੇ ਚਲੇ ਜਾਈਏ। ਇਹ ਘਟਨਾ ਨੇ ਸਾਨੂੰ ਹੁਣ ਅੱਜ ਨੱਕਾ ਲੱਗ ਗਿਆ ਸਾਡਾ, ਅਸੀਂ ਨਹੀਂ ਜਾਣਾ। ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਵਾਪਸ ਲਿਆਵਾਂਗੇ, ਸਾਡਾ ਸਾਰਾ ਪਰਿਵਾਰ ਉੱਥੇ ਆ। ਹਾਂ,
ਤੇ ਹੁਣ ਉੱਥੋਂ ਦੀ ਸਰਕਾਰ ਤੋਂ ਕੀ ਨਿਆਂ ਦੀ ਮੰਗ ਕਰਦੇ ਹੋ ਕਿ ਇਨਸਾਫ ਜਿਹੜਾ,
ਇਨਸਾਫ ਤਾਂ ਮਿਲਣਾ ਚਾਹੀਦਾ।
ਕਿਉਂਕਿ ਅ, ਕਾਰਨ ਵੀ ਹਾਲੇ ਤੱਕ ਕਹਿੰਦੇ ਨਹੀਂ ਸਾਹਮਣੇ ਨਹੀਂ ਆਇਆ ਵੀ ਕਿਉਂ ਮਾਰੀ ਜੀ ਕੰਮ।
ਅਜੇ ਅਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ। ਹਾਂ
ਤੇ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਵਗੈਰਾ ਜਾਂ ਘਰ ਵਗੈਰਾ ਹੈ?
ਹਾਂ ਜੀ, ਇੱਥੇ ਕੋਠੀ ਆ ਨਾਲ।
ਤੇ ਕੌਣ ਹੁੰਦਾ ਫਿਰ ਉੱਥੇ?
ਖਾਲੀ ਪਈ ਆ ਜੀ, ਸਾਰੇ ਤਾਂ ਬਾਹਰ ਨੇ, ਤਾਂ ਹੀ ਤਾਂ ਤਾਂ ਹੀ ਤਾਂ ਇਹ ਨੇ,
ਦੇਖ ਰੇਖ ਕੌਣ ਕਰਦਾ? ਠੀਕ
ਤੇ
ਇਹਨਾਂ ਨੂੰ ਤਾਂ ਹੀ ਤਾਂ ਕਿ ਵੀ ਸਾਫ਼ ਕਰ ਦਿਓ, ਉੱਥੇ ਬੈਠਿਆ ਕਰੋ।
ਤੇ ਹੁਣ ਉਰੇ ਅ ਜ਼ਮੀਨ ਵਗੈਰਾ ਕੌਣ ਪਾਉਂਦਾ ਜੀ, ਕੌਣ ਦੇਖਦਾ?
ਹੂੰ। ਜ਼ਮੀਨ ਇਹ ਵਾਹੁੰਦਾ ਜੀ ਭਤੀਜਾ।
ਜਿਹੜੇ darshan singh sahsi ਜੀ ਤੇ ਉਹਨਾਂ ਨਾਲ ਤੁਹਾਡੀ ਕੀ ਰਿਲੇਸ਼ਨਸ਼ਿਪ?
ਸਰ, ਬੇਸਿਕਲੀ ਮੈਂ ਉਹਨਾਂ ਦਾ EMPLOYEE ਸੀਗਾ since last five year.
ਕੀ ਗੱਲਬਾਤ ਹੋਈ ਕੈਨੇਡਾ ਤੋਂ ਜਿਹੜੀ ਉੱਥੇ ਇੰਸੀਡੈਂਟ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਇੰਸੀਡੈਂਸ ਬੇਸਿਕਲੀ ਇਹ ਹੋਈ ਹੈ, ਮਾਰਨਿੰਗ ਸਾਢੇ ਕੁ ਨੌ ਦੇ ਤਕਰੀਬਨ ਅਰਾਊਂਡ ਟਾਈਮ ਸੀਗਾ। ਇਹ ਆਪਣੇ ਘਰੋਂ ਆਫਿਸ ਲਈ ਨਿਕਲੇ ਸੀਗੇ ਅਤੇ ਇਹਦੇ ਆਪੋਜ਼ਿਟ ਸਾਈਡ ਇਹਨਾਂ ਦੇ ਇੱਕ ਕੋਈ ਅਨਨੋਨ ਪਰਸਨ ਸੀਗਾ, ਉਹ ਇਹਨਾਂ ਨੂੰ ਸ਼ੂਟ ਕਰ ਗਿਆ ਜੀ।
ਜਿੱਦਾਂ ਇੱਕ ਵੱਡਾ ਨਾਮ ਸੀ ਇੰਡੀਆ ਦਾ ਤੇ ਕੈਨੇਡਾ 'ਚ ਜਾ ਕੇ ਨਾਮ ਕਮਾਇਆ, ਆਪਣਾ ਕੀ ਬੇਸਿਕਲੀ ਕਾਰੋਬਾਰ ਕੀ ਸੀ, ਕਿਸ ਤਰ੍ਹਾਂ ਚੇਨ ਚੱਲਦੀ ਸੀ ਸਾਰੀ?
ਸਰ, ਬੇਸਿਕਲੀ ਸਾਡਾ ਰਿਸਾਈਕਲਿੰਗ ਕਲੋਥਿੰਗ ਦਾ ਕੰਮ ਸੀਗਾ, ਇੰਪੋਰਟ ਐਕਸਪੋਰਟ ਦਾ ਕੰਮ ਸੀਗਾ। ਬੇਸਿਕਲੀ ਜੋ ਯੂਜ਼ਡ ਕਲੋਥਸ ਹੁੰਦੇ ਸੀਗੇ, ਉਹ ਅਸੀਂ ਇੰਪੋਰਟ ਐਕਸਪੋਰਟ ਕਰਦੇ ਸੀ ਫਰਦਰ ਵੇਰੀਅਸ ਕੰਟਰੀਜ਼।
ਕਿੰਨੇ ਕੁ EMPLOYEES ਨੂੰ ਜਿਹੜੇ ਉਹਨਾਂ ਨੇ ਇੱਥੇ ਰੁਜ਼ਗਾਰ ਨਾਲ ਜੋੜਿਆ ਇੰਟਰਨੈਸ਼ਨਲ ਧਰਤੀ ਤੇ ਜਾ ਕੇ?
EMPLOYEE sir, ਅਗਰ ਆਪਾਂ ਲਮਸਮ ਗੱਲ ਕਰੀਏ ਤਾਂ ਸਾਡੇ ਜਿਹੜਾ ਹੈੱਡ ਪਲਾਂਟ ਕਾਂਡਲੇ 'ਚ ਹੈਗਾ ਇਸ ਟਾਈਮ, ਉੱਥੇ ਸੱਤ ਸੌ ਤੋਂ ਅੱਠ ਸੌ ਵਰਕਰ ਕੰਮ ਕਰ ਰਿਹਾ ਜੀ।
ਤੇ ਦਰਸ਼ਨ ਸਿੰਘ ਜੀ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ ਜੀ?
ਮੇਰੀ ਸਰ ਲਾਸਟ ਨਾਈਟ ਹੀ ਗੱਲ ਹੋਈ ਹੈ, ਤਕਰੀਬਨ ਇੰਸੀਡੈਂਸ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਕਹਿ ਸਕਦੇ ਹਾਂ ਜੀ।
ਕੀ ਗੱਲਬਾਤ ਹੋਈ ਕੁਛ?
ਮੇਰੇ ਕੰਮ ਦੇ ਸਿਲਸਿਲੇ 'ਚ ਗੱਲ ਹੋਈ ਸੀਗੀ ਸਰ। ਉਦੋਂ ਬਿਲਕੁਲ ਨੋਰਮਲ ਬਿਹੇਵੀਅਰ ਸੀਗਾ ਉਹਨਾਂ ਦਾ, ਨੋਰਮਲ ਉਹਨਾਂ ਨੇ ਗੱਲਬਾਤ ਕੀਤੀ ਮੇਰੇ ਨਾਲ।
ਕਦੋਂ ਕੁ ਸ਼ਿਫਟ ਹੋਏ ਸੀ ਇਹ ਜੀ ਕੈਨੇਡਾ ਇੱਥੋਂ?
ਅਰਾਊਂਡ ਚਾਲੀ ਕੁ ਸਾਲ ਹੋ ਚੱਲੇ ਸਰ ਇਹਨਾਂ ਨੂੰ। ਇਹਨਾਂ ਦੀ ਪੂਰੀ ਫੈਮਿਲੀ ਬਾਹਰ ਸੈਟਲ ਸੀ ਸਰ।
ਕੌਣ ਕੌਣ ਹੈ ਫੈਮਿਲੀ 'ਚ?
ਇਹਨਾਂ ਦੇ ਸਰ ਦੋ ਬੇਟੇ ਨੇ, ਬਸ ਦੋ ਬੇਟੇ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ ਜੀ।
ਕ੍ਰੀਮੇਸ਼ਨ ਵਗੈਰਾ ਫਿਰ ਉੱਥੇ ਹੀ ਕੀਤਾ ਜਾਣਾ ਜੀ?
ਉਹ ਹੋਪਫੁਲੀ ਉੱਥੇ ਹੀ ਕੀਤਾ ਜਾਏਗਾ ਸਰ ਸਾਰਾ ਪ੍ਰੋਸੀਜਰ।
ਤੇ ਉਰੇ ਉਹਨਾਂ ਦਾ ਕੀ ਆਪਰੇਸ਼ਨਸ ਹੁੰਦੇ ਸੀਗੇ ਜੀ ਆਫਿਸ?
ਸਰ, ਆਪਰੇਸ਼ਨ ਬੇਸਿਕਲੀ ਸਾਰਾ ਲੀਡ ਉਹੀ ਕਰਦੇ ਸੀਗੇ, ਔਨਲਾਈਨ ਸਾਰਾ ਟੱਚ 'ਚ ਰਹਿੰਦੇ ਸੀ, ਅਸੀਂ ਉਹਨਾਂ ਨਾਲ ਕਨੈਕਟਡ ਰਹਿੰਦੇ ਸੀਗੇ। ਸੋ ਇਸ ਤਰ੍ਹਾਂ ਇੱਕ ਚੇਨ ਬਣੀ ਸੀ ਅਤੇ ਅਸੀਂ ਵਰਕ ਨੂੰ ਫੋਲੋ ਅਪ ਕਰਦੇ ਸੀਗੇ, ਜਿੱਦਾਂ ਉਹ ਸਾਨੂੰ ਇੰਸਟਰਕਸ਼ਨ ਦਿੰਦੇ ਸੀਗੇ ਜੀ।
ਜਿਵੇਂ ਤੁਸੀਂ ਦੱਸਿਆ ਵੀ ਕਾਰਡ ਲਈ ਸੱਤ ਸੌ ਦੇ ਆਸ-ਪਾਸ ਵਰਕਰ ਸੀਗੇ, ਆਲ ਓਵਰ ਵਰਲਡ ਕਿੰਨੇ ਕੁ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ ਸੀ?
ਜਿਸ ਤਰ੍ਹਾਂ
Sir, all over world counting ਦਾ ਐਗਜ਼ੈਕਟ ਆਪਾਂ ਕਹਿ ਨਹੀਂ ਸਕਦੇ, ਬਟ ਕਾਫੀ ਬੰਦੇ ਸੀ, ਕਿਉਂਕਿ ਸਾਡਾ ਆਪਣਾ ਕੈਨੇਡਾ ਦੇ ਵਿੱਚ ਵੀ ਪਲਾਂਟ ਹੈਗਾ ਰਿਸਾਈਕਲਿੰਗ ਦਾ, ਉੱਥੇ ਵਰਕ ਚੱਲਦਾ ਸੀਗਾ।
ਜਿਸ ਕਰਕੇ ਕਾਫੀ ਪਰਸਨ ਕਨੈਕਟਡ ਸੀਗੇ ਇਹਨਾਂ ਨਾਲ।
ਜਿਸ ਤਰ੍ਹਾਂ ਸਰ ਪਿੰਡ ਦੇ ਲੋਕਾਂ ਦਾ ਵੀ ਕਹਿਣਾ ਕਿ ਅਸੀਂ ਅਨਮੋਲ ਹੀਰਾ ਗਵਾ ਲਿਆ, ਤੇ ਇਸ ਇੰਸੀਡੈਂਟ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ? ਜਿੱਦਾਂ ਤੁਹਾਡਾ ਇੱਕ ਵਧੀਆ ਬੌਸ ਇੱਥੋਂ ਦੁਨੀਆ 'ਤੇ ਨਹੀਂ ਰਿਹਾ, ਹੁਣ ਕੀ ਫੀਲ ਕਰਦੇ ਹੋ?
ਸਰ, ਇਹ ਦੇਖੋ ਲਾਈਫ ਟਾਈਮ 'ਚ ਕਦੇ ਵੀ ਮਤਲਬ ਪੂਰਾ ਨਹੀਂ ਹੋਊਗਾ ਸਰ ਇਹ ਘਾਟਾ, ਕਿਉਂਕਿ ਸਾਰਾ ਮਤਲਬ ਹਰੇਕ ਪਰਸਨ ਦੀ ਹੈਲਪ ਕਰਦੇ ਸੀ। ਈਵਨ ਕਿ ਮੇਰੀ ਵੀ ਬਹੁਤ ਵਾਰੀ ਹੈਲਪ ਕੀਤੀ ਉਹਨਾਂ ਨੇ, ਮੈਂ ਔਨ ਕੈਮਰਾ ਕਹਿ ਰਿਹਾ, ਬਹੁਤ ਹੈਲਪ ਕੀਤੀ ਫਾਈਨੈਂਸ਼ੀਅਲੀ ਵੀ, ਉੱਦਾਂ ਵੀ ਕਈ ਵਾਰ ਹੈਲਪ ਕੀਤੀ ਹੈਗੀ ਆ। ਪਿੰਡ ਦੇ ਵਿੱਚ ਵੀ ਜਿੰਨੇ ਮਤਲਬ ਜਿਹੜੇ ਨੀਡੀ ਲੋਕ ਸੀਗੇ, ਜਿਨ੍ਹਾਂ ਨੂੰ ਕੋਈ ਬਿਮਾਰੀ ਦੀ ਪ੍ਰੋਬਲਮ ਸੀ ਜਾਂ ਕੁਛ ਵੀ ਸੀ, ਹਰੇਕ ਦੀ ਹੈਲਪ ਕਰਦੇ ਸੀ ਸਰ।
ਮੇਰੇ ਹਲਕੇ ਦੇ ਰਾਜਗੜ੍ਹ ਪਿੰਡ ਦੇ ਸਾਡੇ ਉਦਮੀ, ਜਿਹੜੇ ਕਿ ਕੈਨੇਡਾ ਦੀਆਂ ਧਰਤੀਆਂ ਤੇ ਜਾ ਕੇ ਦਰਸ਼ਨ ਸਿੰਘ ਮੰਨਾ ਜੀ ਸਫਲਤਾ ਦੇ ਝੰਡੇ ਗੱਡੇ, ਇੱਕ ਸਫਲ ਵਪਾਰੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਸੀ। ਬੜੀ ਦੁੱਖ ਦੀ ਗੱਲ ਹੈ ਕਿ ਫਿਰਕੂ ਲੋਕਾਂ ਨੇ ਉਹਨਾਂ ਦੇ ਘਰ ਮੂਹਰੇ ਉਹਨਾਂ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਦੀ ਮੌਤ ਹੋ ਗਈ। ਇਹ ਬਹੁਤ ਹੀ ਦੁਖਦਾਈ ਖਬਰ ਹੈ। ਸਾਡੇ ਜਿਹੜੇ ਪ੍ਰਵਾਸੀ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਜਦੋਂ ਉਹ ਤਰੱਕੀ ਕਰਦੇ ਆ, ਉੱਥੋਂ ਦੇ ਲੋਕ ਉਹਨਾਂ ਨੂੰ ਦੇਖ ਕੇ ਨਹੀਂ ਜਰਦੇ। ਸੋ ਮੈਂ ਕੈਨੇਡਾ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਦੀ ਜਾਂਚ ਕਰਾ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਇਦਾਂ ਦੇ ਜਿਹੜੀ ਨਫ਼ਰਤੀ ਅੱਗ ਸਹਿਜੇ ਸਹਿਜੇ ਕੈਨੇਡਾ ਦੇ ਵਿੱਚ ਫੈਲ ਰਹੀ ਆ, ਉਸ ਨਫ਼ਰਤੀ ਅੱਗ ਨੂੰ ਰੋਕਿਆ ਜਾ ਸਕੇ। ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਉਹ ਇਸ ਮਾਮਲੇ ਦੇ ਉੱਤੇ ਦਖਲ ਦੇਣ ਅਤੇ ਕੈਨੇਡਾ ਸਰਕਾਰ ਨੂੰ ਤਾਈਦ ਕਰਨ, ਹਦਾਇਤਾਂ ਕਰਨ ਕਿ ਜੋ ਦਰਸ਼ਨ ਸਿੰਘ ਜੀ ਦੇ ਕਾਤਲ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਜ਼ਾਵਾਂ ਦੇਣ ਦਾ ਮਕਸਦ ਇਹ ਹੈ ਕਿ ਭਵਿੱਖ ਦੇ ਵਿੱਚ ਜਿਹੜੀ ਅਜਿਹੀ ਘਟਨਾ ਵਾ, ਉਹ ਦੁਬਾਰਾ ਨਾ ਹੋ ਸਕੇ।
ਤੇ ਸਾਫ਼ ਤੌਰ ਤੇ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਤੇ ਉਸ ਤੋਂ ਬਾਅਦ ਹੀ ਹੁਣ ਕਿਤੇ ਨਾ ਕਿਤੇ ਹੁਣ ਘਰ 'ਚ ਦੁੱਖ ਦਾ ਮਾਹੌਲ ਹੈ। ਸਾਰੇ ਸਦਮੇ 'ਚ ਨੇ ਤੇ ਵੱਡੇ ਕਾਰੋਬਾਰੀ ਸੀਗੇ, ਉਹ ਕਾਫੀ ਲੋਕਾਂ ਦੀ ਮਦਦ ਵੀ ਕਰਦੇ ਸੀ। ਉਹਨਾਂ ਦੇ ਕੰਪਨੀ 'ਚ ਕੰਮ ਕਰਨ ਵਾਲੇ ਜਿਹੜੇ ਵਰਕਰ, ਉਹਨਾਂ ਨੇ ਵੀ ਕਿਹਾ ਕਿ ਦਰਸ਼ਨ ਸਿੰਘ ਸਾਹਸੀ ਬੜੇ ਹੀ ਦਿਲ ਦੇ ਵੱਡੇ ਸੀਗੇ, ਉਹ ਬਹੁਤ ਲੋਕਾਂ ਦੀ ਮਦਦ ਵੀ ਕਰਦੇ ਸੀ, ਲੇਕਿਨ ਹੁਣ ਉਹਨਾਂ ਦਾ ਜਿਹੜਾ ਹੈਗਾ ਗੋਲੀਆਂ ਮਾਰ ਕੇ ਕੈਨੇਡਾ 'ਚ ਕਤਲ ਕਰ ਦਿੱਤਾ ਗਿਆ ਤੇ ਇਸ ਦੀ ਜ਼ਿੰਮੇਵਾਰੀ lawrence gang ਵੱਲੋਂ ਲਈ ਗਈ ਹੈ। ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ 'ਤੇ ਕੈਨੇਡਾ ਦੀ ਜਿਹੜੀ ਸਰਕਾਰ ਹੈ ਉਸ ਵੱਲੋਂ ਕੀ ਵੱਡਾ ਐਕਸ਼ਨ ਲਿਆ ਜਾਂਦਾ, ਕਿਉਂਕਿ ਹਜੇ ਤੱਕ ਜੋ ਹੈ ਇਸ ਤਰ੍ਹਾਂ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈਣੀ। ਕੈਨੇਡਾ 'ਚ ਆਏ ਦਿਨ ਲਗਾਤਾਰ ਫਿਰ ਤੋਂ ਕਿਤੇ ਨਾ ਕਿਤੇ lawrence gang ਦੀ ਇਸ ਤਰ੍ਹਾਂ ਦੀ ਹਰਕਤ ਜੋ ਹੈਗੀ ਆ, ਵੱਡਾ ਕਾਂਡ ਵੇਖਣ ਨੂੰ ਮਿਲਦਾ ਤੇ ਇਸ ਵਿਚਕਾਰ ਹੀ ਹੁਣ ਇੱਕ ਹੋਰ ਵੱਡਾ ਕਾਂਡ ਜੋ ਹੈ lawrence gang ਵੱਲੋਂ ਕੀਤਾ ਗਿਆ, ਜਿਸ 'ਚ ਵੱਡੇ ਕਾਰੋਬਾਰੀ ਦਰਸ਼ਨ ਸਿੰਘ ਸਾਹਸੀ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ। ਫਿਲਹਾਲ ਅੱਜ ਦੀ ਕ੍ਰਾਈਮ ਸਟੋਰੀ 'ਚ ਇੰਨਾ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak.